PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਥੋੜਾ ਜਿਹਾ ਸਾਵਧਾਨ ਹੋ ਜਾਓ ਔਰ ਜੇਕਰ ਤੁਸੀਂ ਪੰਜਾਬ ਦੇ ਵਿੱਚ ਰਹਿਣਾ ਚਾਹੁੰਦੇ ਹੋ, ਖਾਸ ਕਰਕੇ ਸੁਣ ਲਓ ਪੰਜਾਬੀਓ, ਜੇਕਰ ਤੁਸੀਂ ਪੰਜਾਬ ਦੇ ਵਿੱਚ ਰਹਿਣਾ ਚਾਹੁੰਦੇ ਹੋ ਤਾਂ ਸਾਵਧਾਨ ਹੋ ਜਾਓ, ਜ਼ਿੰਮੇਵਾਰੀ ਤੁਹਾਡੀ ਹੈ। ਜੇਕਰ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਪੰਜਾਬ 'ਚ ਰਹਿਣਾ ਤਾਂ ਰਹੋ, ਸਰਕਾਰ, ਕਾਨੂੰਨ, ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ, ਹੱਥ ਖੜੇ ਨੇ। ਨਿਤ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕਤਲ ਕੀਤੇ ਜਾ ਰਹੇ ਨੇ, ਪਰ ਇਹ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਬੀਤੀ ਦੇਰ ਰਾਤ ਦੀਆਂ ਇੱਕ ਤੁਹਾਨੂੰ ਹੋਰ ਤਸਵੀਰਾਂ ਦਿਖਾਉਂਦੇ ਹਾਂ, ਕਿਸ ਤਰੀਕੇ ਦੇ ਨਾਲ ਇੱਕ ਵਿਚਾਰਾ ਵਪਾਰੀ ਪੂਰੇ ਤਰੀਕੇ ਦੇ ਨਾਲ ਬਰਬਾਦ ਹੋ ਚੁੱਕਿਆ ਹੈ। ਜੋ ਕੁਝ ਉਸ ਦਾ ਦੁਕਾਨ ਦੇ ਵਿੱਚ ਪਿਆ ਸੀ, ਲੁਟੇਰੇ ਆਉਂਦੇ ਨੇ, ਸਭ ਕੁਝ ਲੈ ਕੇ ਚਲੇ ਜਾਂਦੇ ਨੇ। ਲੁਟੇਰੇ ਵੀ ਨਹੀਂ, ਡਕੈਤ ਸੀ, ਡਕੈਤ। ਪੂਰੀ ਟੀਮ ਸੀ ਇਹਨਾਂ ਦਾ, ਗਿਰੋਹ ਨਹੀਂ, ਪੂਰੀ ਟੀਮ ਸੀ। ਦਸ ਤੋਂ ਬਾਰਾਂ ਡਕੈਤ ਆਂਦੇ ਨੇ ਰਾਤ ਨੂੰ, ਕਰੀਬ ਤਿੰਨ ਵਜੇ ਦਾ ਸਮਾਂ ਹੁੰਦਾ, ਢਾਈ ਤਿੰਨ ਵਜੇ ਦਾ ਸਮਾਂ ਹੁੰਦਾ ਹੈ। ਦੁਕਾਨ ਦਾ ਸ਼ਟਰ ਪੱਟਦੇ ਨੇ, ਉਹ ਸੁਨਿਆਰੇ ਦੀ ਦੁਕਾਨ ਦੇ ਵਿੱਚ ਪਿਆ ਇੱਕ ਇੱਕ ਗ੍ਰਾਮ ਸੋਨਾ ਚਾਂਦੀ ਸਭ ਕੁਝ ਚੱਕ ਕੇ ਫਰਾਰ ਹੋ ਜਾਂਦੇ ਨੇ। ਔਰ ਲੁੱਟ ਦੀਆਂ ਤਸਵੀਰਾਂ ਕਿਸ ਤਰੀਕੇ ਨਾਲ ਹੈਰਾਨ ਕਰ ਦੇਣ ਵਾਲੀਆਂ ਨੇ, ਕਿਵੇਂ ਉਹਨਾਂ ਨੇ ਪੂਰਾ ਉਤਪਾਤ ਮਚਾਇਆ, ਕਿਵੇਂ ਤਬਾਹੀ ਮਚਾਈ ਹੈ। ਦੁਕਾਨ ਦੇ ਅੰਦਰ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਲਗਾਤਾਰ ਜਿਹਦੇ ਹੱਥ ਜੋ ਆ ਰਿਹਾ ਚੱਕ ਕੇ ਆਪਣੀਆਂ ਜੇਬਾਂ 'ਚ ਪਾ ਰਿਹਾ, ਕੋਈ ਵੱਡੇ ਵੱਡੇ ਕੇਸ ਚੱਕ ਕੇ ਜਾ ਰਿਹਾ ਹੈ। ਜਿਨ੍ਹਾਂ ਚੋਰਾਂ ਲੁਟੇਰਿਆਂ ਨੇ ਆਪਣੇ ਖੇਸੀਆਂ ਲਿੱਤੀਆਂ ਹੋਈਆਂ ਸੀ, ਉਹ ਖੇਸੀਆਂ ਦੇ ਵਿੱਚ ਭਰ ਭਰ ਕੇ ਸੋਨਾ ਚਾਂਦੀ ਸਭ ਕੁਝ ਲੈ ਗਏ ਨੇ। ਹਾਲਾਂਕਿ ਸੋਨਾ ਬਹੁਤ ਮਾਤਰਾ 'ਚ ਨਹੀਂ ਹੈ, ਜ਼ਿਆਦਾ ਜਿਹੜੀ ਲੁੱਟ ਹੋਈ ਹੈ ਉਹ ਚਾਂਦੀ ਦੀ ਹੋਈ ਹੈ। ਜੋ ਸੁਨਿਆਰਾ ਦੱਸ ਰਿਹਾ, ਉਹ ਦੱਸ ਰਿਹਾ ਕਿ ਵੀਹ ਤੋਂ ਪੱਚੀ ਕਿਲੋ ਚਾਂਦੀ ਪਈ ਸੀ, ਜਿਹੜੀ ਕਿ ਸਭ ਲੁੱਟ ਕੇ ਫਰਾਰ ਹੋ ਗਏ ਨੇ। ਜੋ ਤੋੜ ਫੋੜ ਹੋਈ ਹੈ ਉਹ ਚੀਜ਼ ਵੱਖਰੀ ਹੈ। ਇਸ ਤਰੀਕੇ ਦੇ ਨਾਲ ਕਰੀਬ ਕਰੀਬ ਸੱਤਰ ਤੋਂ ਅੱਸੀ ਲੱਖ ਰੁਪਇਆ, ਜੋ ਕਿ ਅੱਗੇ ਜਾ ਕੇ ਇੱਕ ਕਰੋੜ ਰੁਪਏ ਤੱਕ ਨੂੰ ਵੀ ਛੂਹ ਸਕਦਾ ਹੈ, ਪੂਰਾ ਨੁਕਸਾਨ ਕਰ ਗਏ ਨੇ। ਜੋ ਹੱਥ ਵਿੱਚ ਆਇਆ ਸਭ ਕੁਝ ਚੱਕ ਕੇ ਲੈ ਗਏ ਨੇ। ਤੇ ਉਹਦੀਆਂ ਤਸਵੀਰਾਂ ਦੇਖ ਲਓ ਕਿਸ ਤਰੀਕੇ ਦੇ ਨਾਲ ਇਹ ਪੂਰੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੜਕਸਾਰ ਜਦੋਂ ਸਾਰਾ ਦੇਸ਼ ਸੁੱਤਾ ਪਿਆ ਸੀ, ਪੰਜਾਬ ਦੇ ਲੋਕ ਸੁੱਤੇ ਪਏ ਸੀ, ਠੰਡ ਦਾ ਮੌਸਮ ਹੈ, ਲੋਕ ਰਜਾਈਆਂ ਦਾ ਨਿੱਘ ਮਾਣ ਰਹੇ ਸੀ, ਤਾਂ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ jalandhar ਦੇ ਬਸਤੀ ਬਾਵਾ ਖੇਲ ਦੇ ਇੱਕ ਇਲਾਕੇ ਦੇ ਵਿੱਚ ਬੱਬਰ ਜਵੈਲਰ ਦੀ ਦੁਕਾਨ ਦੇ ਉੱਤੇ ਇਸ ਤਰੀਕੇ ਦੇ ਨਾਲ ਲੁੱਟ ਹੋ ਜਾਵੇਗੀ। ਲੁੱਟ ਕਰਨ ਵੀ ਕੋਈ ਇੱਕਾ ਦੁੱਕਾ ਚੋਰ ਨਹੀਂ ਆਏ, ਬਲਕਿ ਇਹਨਾਂ ਡਕੈਤਾਂ ਦਾ ਪੂਰਾ ਗਿਰੋਹ ਆਇਆ, ਪੂਰੀ ਟੀਮ ਆਈ ਹੈ। ਦਸ ਤੋਂ ਵੀ ਵੱਧ ਲੁਟੇਰੇ ਇਹ ਦੱਸੇ ਜਾ ਰਹੇ ਨੇ। ਸ਼ਟਰ ਨਾ ਸਿਰਫ ਤੋੜਿਆ, ਨਾ ਜਿੰਦਾ ਨਹੀਂ ਤੋੜਿਆ, ਬਲਕਿ ਜੜੋਂ ਹੀ ਪੱਟ ਦਿੱਤਾ। ਫਿਰ ਉਸ ਤੋਂ ਬਾਅਦ ਦੁਕਾਨ ਦੇ ਵਿੱਚ ਐਂਟਰ ਹੋਏ ਤੇ ਉਸ ਤੋਂ ਬਾਅਦ ਦੁਕਾਨ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਚੋਰੀ ਦੀ ਸਾਰੀ ਵਾਰਦਾਤ ਰਿਕਾਰਡ ਹੋ ਗਈ ਹੈ। ਕਿਸ ਤਰੀਕੇ ਦੇ ਨਾਲ ਜੋ ਹੱਥ ਵਿੱਚ ਆ ਰਿਹਾ ਉਹ ਚੱਕ ਰਹੇ ਨੇ, ਲੈ ਕੇ ਭੱਜ ਜਾ ਰਹੇ ਨੇ। ਔਰ ਦੋ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਦੁਕਾਨ ਦੇ ਅੰਦਰ ਲੱਗੇ ਸੀਸੀਟੀਵੀ ਦੀਆਂ ਵੀ ਔਰ ਦੁਕਾਨ ਦੇ ਬਾਹਰ ਲੱਗੇ ਸੀਸੀਟੀਵੀ। ਆ ਦੇਖੋ, ਅੰਦਰ ਚੋਰੀ ਚੱਲ ਰਹੀ ਹੈ। ਉਸ ਤੋਂ ਬਾਅਦ ਲੁਟੇਰੇ ਇੱਕ ਇੱਕ ਦੁਕਾਨ ਚੋਂ ਨਿਕਲਦੇ ਨੇ, ਬੈਗ, ਥੈਲੇ, ਬੋਰੇ, ਗੱਟੇ, ਜੋ ਜੋ ਉਹਨਾਂ ਦੇ ਹੱਥ ਵਿੱਚ ਹੁੰਦਾ ਸਭ ਭਰ ਕੇ ਚੱਲ ਜਾਂਦੇ ਨੇ। ਹੁਣ ਅੱਗੇ ਦੇਖੋ ਕਿਸ ਤਰੀਕੇ ਦੇ ਨਾਲ, ਆ ਦੇਖੋ ਕਿਵੇਂ ਜੋ ਇਹ ਵੱਡੀਆਂ ਲੋਈਆਂ ਲਿੱਤੀਆਂ ਹੁੰਦੀਆਂ ਨੇ ਉਹਦੇ ਵਿੱਚ ਸਮਾਨ ਭਰ ਕੇ ਸਾਰਾ ਕੁਝ ਚੱਕ ਕੇ ਲੈ ਗਏ ਨੇ। ਦੇਖਣ ਦੇ ਵਿੱਚ ਇਦਾਂ ਹੀ ਲੱਗਦਾ ਕਿ ਜਿਵੇਂ ਪਹਿਲਾਂ ਹੋ ਸਕਦਾ ਕਿਸੇ ਨੇ ਰੇਕੀ ਕੀਤੀ ਹੋਵੇ ਕਿ ਇਸ ਇਲਾਕੇ ਦੇ ਵਿੱਚ ਕੌਣ ਹੁੰਦਾ ਹੈ, ਕੌਣ ਨਹੀਂ ਹੁੰਦਾ, ਤਾਂ ਇਸ ਤਰੀਕੇ ਦੇ ਨਾਲ ਪੂਰੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ jalandhar ਦੇ ਵਿੱਚ ਸੋਮਵਾਰ ਦੀ ਤੜਕਸਾਰ ਸਵੇਰੇ ਸਵੇਰੇ ਸੁਨਿਆਰੇ ਦੇ ਲਈ ਬਣੀ ਹੈ ਕਾਲ। ਦਸ ਤੋਂ ਬਾਰਾਂ ਲੁਟੇਰਿਆਂ ਨੇ ਸੋਨੇ ਦੀ ਦੁਕਾਨ ਦੇ ਉੱਤੇ ਹੱਥ ਸਾਫ਼ ਕੀਤਾ।
ਵੀਹ ਤੋਂ ਲੈ ਕੇ ਪੱਚੀ ਕਿਲੋ ਤੱਕ ਦੱਸਿਆ ਜਾ ਰਿਹਾ ਐਸਟੀਮੇਟ ਹੈ ਕਿ ਚਾਂਦੀ ਚੱਕ ਕੇ ਲੈ ਗਏ ਨੇ। ਉਹਦੇ ਵਿੱਚ ਚਾਂਦੀ ਰਾਅ ਮਟੀਰੀਅਲ ਦੇ ਵਿੱਚ ਵੀ ਪਈ ਸੀ ਔਰ ਉਸ ਤੋਂ ਇਲਾਵਾ ਚਾਂਦੀ ਦੇ ਗਹਿਣੇ ਵੀ ਪਏ ਸੀ ਔਰ ਸੋਨਾ ਕਰੀਬ ਪੰਜ ਤੋਲੇ ਹੀ ਸੀ, ਜ਼ਿਆਦਾ ਨਹੀਂ ਸੀ। ਦੁਕਾਨਦਾਰ ਕਹਿੰਦਾ ਸੀ ਦੁਕਾਨ 'ਚ ਨਹੀਂ ਰੱਖਦੇ ਸੀ, ਲੇਕਿਨ ਕਿਸੇ ਦਾ ਸਮਾਨ ਬਣਿਆ ਹੋਇਆ ਪਿਆ ਸੀ ਕਿਉਂਕਿ ਉਹਨੂੰ ਸਵੇਰੇ ਕਿਸੇ ਨੂੰ ਦੇਣਾ ਸੀ, ਇਸ ਕਰਕੇ ਸੋਨਾ ਪੰਜ ਤੋਲੇ ਸੀ, ਉਹ ਲੈ ਗਏ ਨੇ। ਵੀਹ ਤੋਂ ਪੱਚੀ ਕਿਲੋ ਚਾਂਦੀ ਚੱਕ ਕੇ ਚਲੇ ਗਏ ਨੇ। jalandhar ਵੈਸਟ ਦੇ ਬਸਤੀ ਬਾਵਾ ਖੇਲ ਦੇ ਥਾਣੇ ਦੇ ਅਧੀਨ ਇਹ ਪੈਂਦੀ ਹੈ ਦੁਕਾਨ ਬੱਬਰ ਜੁਐਲਰ ਦੀ, ਜਿਸ ਦੇ ਉੱਤੇ ਪੂਰੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੁਕਾਨਦਾਰ ਨੇ ਦੱਸਿਆ ਹੈ ਕਿ ਸਵੇਰੇ ਤੜਕਸਾਰ ਕਰੀਬ ਚਾਰ ਸਾਢੇ ਚਾਰ ਵਜੇ ਉਹਨਾਂ ਨੂੰ ਕੋਈ ਫੋਨ ਆਇਆ ਸੀ ਕਿ ਤੁਹਾਡੀ ਦੁਕਾਨ ਦੇ ਸ਼ਟਰ ਟੁੱਟੇ ਹੋਏ ਨੇ, ਸਮਾਨ ਬਾਹਰ ਬਿਖਰਿਆ ਪਿਆ ਹੈ, ਖਾਲੀ ਡੱਬੇ ਬਾਹਰ ਸੁੱਟੇ ਹੋਏ ਨੇ। ਤਾਂ ਇਹ ਜਿਵੇਂ ਫੋਨ ਕਾਲ ਆਉਂਦੀ ਹੈ ਤਾਂ ਉਸ ਜੁਐਲਰ ਦੇ ਹੋਸ਼ ਉੱਡ ਜਾਂਦੇ ਨੇ। ਜੋ ਮੋਬਾਈਲ ਦੇ ਉੱਤੇ ਐਕਸੈਸ ਹੁੰਦਾ ਸੀਸੀਟੀਵੀ ਕੈਮਰੇ ਦਾ, ਉਹਨੂੰ ਦੇਖਦਾ ਔਰ ਜੋ ਉਹਨੂੰ ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜਿਹੜੀਆਂ ਤਸਵੀਰਾਂ ਦੇਖਦਾ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਜਿਹੜਾ ਜੁਐਲਰ ਹੁੰਦਾ ਹੈ ਮੌਕੇ ਦੇ ਉੱਤੇ ਪਹੁੰਚਦਾ ਹੈ, ਪਰ ਇੰਨੀ ਦੇਰ ਦੇ ਵਿੱਚ ਲੇਟ ਹੋ ਚੁੱਕਿਆ ਹੁੰਦਾ ਹੈ। ਸਭ ਕੁਝ, ਇੱਕ ਇੱਕ ਚੀਜ਼ ਜੋ ਦੁਕਾਨ ਦੇ ਉੱਤੇ ਕੀਮਤੀ ਹੁੰਦੀ ਹੈ, ਉਹ ਸਭ ਕੁਝ ਇਹ ਜੋ ਬਦਮਾਸ਼ ਨੇ, ਚੋਰ ਲੁਟੇਰੇ ਨੇ, ਲੁੱਟ ਕੇ ਫਰਾਰ ਹੋ ਜਾਂਦੇ ਨੇ। ਇਸੇ ਲਈ ਅਸੀਂ ਕਹਿ ਰਹੇ ਹਾਂ ਕਿ ਭਗਵੰਤ ਮਾਨ ਸਾਹਿਬ, ਹੁਣ ਤਾਂ ਪੰਜਾਬ ਦੇ ਵਿੱਚ ਤਰਾਹੀਮਾਮ ਤਰਾਹੀਮਾਮ ਹੋਈ ਪਈ ਹੈ। ਆਪਣੀ ਨੀਂਦ ਖੋਲੋ, ਮਦਹੋਸ਼ੀ ਦੇ ਵਿੱਚੋਂ ਸਰਕਾਰ ਜਾਗੇ ਔਰ ਦੇਖੇ ਕਿ ਆਖਿਰਕਾਰ ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈ, ਆਖਿਰਕਾਰ ਕਿਉਂ ਐਸੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ। ਜੋ ਜਵੈਲਰ ਹੈ ਤਾਂ ਅਸੀਂ ਉਹਨੇ ਕੀ ਕੁਝ ਸਾਨੂੰ ਇੰਪੋਰਟੈਂਟ ਕੁਝ ਗੱਲਾਂ ਦੱਸੀਆਂ ਨੇ, ਕੀ ਕੁਝ ਚੋਰੀ ਕੀਤਾ ਗਿਆ, ਕਿਵੇਂ ਵਾਰਦਾਤ ਦਾ ਇਸ ਨੂੰ ਪਤਾ ਚੱਲਿਆ। ਇੱਕ ਵਾਰ ਇਹ ਜੋ ਜਵੈਲਰ ਹੈ ਉਹ ਕੀ ਕੁਝ ਕਹਿ ਰਿਹਾ, ਕੀ ਕੁਝ ਬਿਆਨ ਦੇ ਰਿਹਾ, ਇਹ ਸੁਣੋ ਜ਼ਰਾ।
ਮੈਨੂੰ ਤਿੰਨ ਵਜੇ ਵੀਹ ਪੱਚੀ ਮਿੰਟ ਤੇ ਫੋਨ ਆਇਆ ਰਾਹਗੀਰ ਦਾ ਕਿ ਬੱਬਰ ਭਾਜੀ, ਤੁਹਾਡਾ ਸਮਾਨ ਸਾਰਾ ਖਿਲਰਿਆ ਪਿਆ ਬਾਹਰ ਤੇ ਸ਼ਟਰ ਸਾਰਾ ਚੱਕਿਆ। ਤੇ ਅਸੀਂ ਉਸੇ ਵੇਲੇ ਕੈਮਰੇ ਖੋਲ੍ਹੇ, ਕੈਮਰੇ ਖੋਲ੍ਹਦੇ ਸਾਰ ਹੀ ਭੱਜੇ ਆਏ ਆ। ਆਣ ਕੇ ਦੇਖਿਆ ਸ਼ਟਰ ਸਾਰਾ ਚੱਕਿਆ ਪਿਆ ਸੀ, ਡੱਬੇ ਸਾਰੇ ਬਾਹਰ ਚਾਂਦੀ ਦੇ ਸਾਰੇ ਖਿਲਰੇ ਪਏ ਸੀ। ਵੀਹ ਪੱਚੀ ਕਿਲੋ ਚਾਂਦੀ ਸੀ, ਜਿਹਦੇ ਜਿਹੜੀ ਕਿ ਸੱਤਰ ਅੱਸੀ ਲੱਖ ਦੀ ਚਾਂਦੀ ਹੋ ਗਈ। ਪੰਜ ਤੋਲੇ ਸੋ ਚਾਰ ਪੰਜ ਤੋਲੇ ਸੋਨਾ ਗੱਲੇ 'ਚ ਪਿਆ ਸੀ ਸਿਰਫ। ਉਹਦੇ 'ਚ ਰਾਤੀ ਆਪਾਂ ਸਮਾਨ ਲੈ ਕੇ ਆਏ ਸੀ, ਗਾਹਕ ਦਾ ਸਮਾਨ ਸੀਗਾ, ਉਹਦੇ 'ਚ ਸਮਾਨ ਸੈੱਟ ਸੁੱਟ ਸੀਗਾ ਤੇ ਉਹ ਵੀ ਮਤਲਬ ਕਿ ਸਾਰਾ ਕੁਛ ਬਿਲਕੁਲ ਖਾਲੀ ਕਰ ਗਏ। ਸੱਤ ਸੱਤਰ ਅੱਸੀ ਲੱਖ ਰੁਪਏ ਦਾ ਸਮਾਨ ਤੋਂ ਪਲੱਸ ਹੀ ਹੈ।
ਸੀਸੀਟੀਵੀ ਦੇ ਵਿੱਚ ਆਏ ਨੇ?
ਹਾਂਜੀ ਹਾਂਜੀ, ਸੀ ਸੀ ਬਾਰਾਂ ਤੇਰਾਂ ਜਣੇ ਸੀਗੇ।
ਕਿੰਨੇ ਜਾਣੇ ਸੀ? ਹਾਂ।
ਮ- ਹਾਂਜੀ, ਬਾਰਾਂ ਤੇਰਾਂ ਜਣੇ ਸੀਗੇ ਤੇ ਸਾਰੇ ਹਿੰਦੀ ਬੋਲਦੇ ਸੀ।
ਹਾਂ।
ਪੁਲਿਸ ਨੇ ਪੂਰਾ ਆਸ਼ਵਾਸਨ ਦਵਾਇਆ ਕਿ ਤੁਸੀਂ ਮਤਲਬ ਕਿ ਚਿੰਤਾ ਨਾ ਕਰੋ, ਅਸੀਂ ਤੁਹਾਡਾ ਸਾਰੀ ਬਰਾਮਦਗੀ ਕਰਾਵਾਂਗੇ, ਠੀਕ ਹੈ ਨਾ, ਜਿੰਨਾ ਵੀ ਹੋ ਸਕਦਾ ਉਹ ਪੂਰੀ ਪੁਲਿਸ ਐ- ਸਾਰੇ ਐਸ ਐਚ ਓ ਸਾਹਿਬ ਵੀ ਆਏ ਸੀ, ਏ ਸੀ ਪੀ ਸਾਹਿਬ ਵੀ ਆਏ ਸੀ। ਗਾਹਕ ਕਸਟਮਰ ਦੇਖੋ ਜੀ, ਕਸਟਮਰ ਸਾਡੇ ਕੋਲ ਹੁਣ ਜਿੱਦਾਂ ਹੁਣ ਚੱਲਦੀ ਦੁਕਾਨ ਦੇ ਵਿੱਚ ਸੌ ਤਰ੍ਹਾਂ ਦੇ ਕਸਟਮਰ ਆਉਂਦੇ ਆ, ਉਹਦੇ 'ਚ ਹੁਣ ਸ਼ੱਕ ਨਹੀਂ ਕੀਤਾ ਜਾ ਸਕਦਾ। ਕੋਈ ਕਾਨੂੰਨ ਬਣਾਉਣ ਦੇ ਬਹਾਨੇ ਆਉਂਦਾ ਜਾਂ ਕੁਛ ਜਾਂ ਕੋਈ ਇੱਦਾਂ ਆਉਂਦਾ, ਅਸੀਂ ਕਿਸੇ ਸ਼ੱਕ ਨਹੀਂ ਕਰ ਸਕਦੇ। ਕਸਟਮਰ ਕਸਟਮਰ ਹੀ ਹੁੰਦਾ।
ਤਾਂ ਇਸ ਵਿਅਕਤੀ ਦੀ ਜ਼ਿੰਦਗੀ ਭਰ ਦੀ ਕਮਾਈ, ਪੂਰੇ ਦੀ ਪੂਰੀ ਜ਼ਿੰਦਗੀ ਭਰ ਦੀ ਕਮਾਈ, ਜੇਕਰ ਆਪਾਂ ਇੱਕ ਆਮ ਇਨਸਾਨ ਦੀ ਗੱਲ ਕਰੀਏ ਸੱਤਰ ਅੱਸੀ ਲੱਖ ਰੁਪਇਆ ਹੁਣ ਤੱਕ ਤਾਂ ਉਹ ਦੱਸ ਰਿਹਾ ਹੈ ਕਿ ਜੋ ਇਸ ਨੂੰ ਪਤਾ ਹੈ।
ਹੋਰ ਜਾਂਚ ਵਿੱਚ ਕੀ ਕੁਝ ਸਾਹਮਣੇ ਆਂਦਾ, ਜੋ ਦੁਕਾਨ ਦੀ ਤੋੜ-ਫੋੜ ਹੋ ਗਈ ਆ, ਹੋਰ ਕੀ ਕੁਝ ਚੱਕ ਕੇ ਲੈ ਗਏ ਨੇ, ਤਾਂ ਕਰੀਬ-ਕਰੀਬ ਜਾ ਕੇ ਕਰੋੜ ਨੂੰ ਹੱਥ ਲੱਗਣਾ। ਇੱਕ ਆਮ ਵਿਅਕਤੀ ਸੋਚੋ ਕਿ ਪੂਰੀ ਜ਼ਿੰਦਗੀ 'ਚ ਇੱਕ ਕਰੋੜ ਰੁਪਇਆ ਨਹੀਂ ਕਮਾ ਪਾਉਂਦਾ, ਪਰ ਇਸ ਦਾ ਤਾਂ ਪੂਰਾ ਦਾ ਪੂਰਾ ਕਾਰੋਬਾਰ ਹੀ ਲੁੱਟ ਗਿਆ ਜਿਸ ਤੋਂ ਇਸਨੇ ਅੱਗੇ ਆਪਣੀ ਆਜੀਵਿਕਾ ਕਮਾਣੀ ਸੀ। ਤਾਂ ਹੁਣ ਤਾਂ ਲੋਕ ਸਰਕਾਰ ਨੂੰ ਲਾਹਨਤਾਂ ਪਾ ਰਹੇ ਨੇ। ਲੋਕ ਇਹ ਗੱਲ ਕਹਿ ਰਹੇ ਨੇ ਕਿ ਸਰਕਾਰਾਂ ਤਾਂ ਹੋਰ ਵੀ ਸੀ, ਅਕਾਲੀ ਦਲ ਬੀਜੇਪੀ ਦੀ ਵੀ ਸਰਕਾਰ ਸੀ, ਕਾਂਗਰਸ ਪਾਰਟੀ ਦੀ ਵੀ ਸਰਕਾਰ ਸੀ, ਲੁੱਟਾਂ ਖੋਹਾਂ ਕੁਝ ਛੁੱਟ-ਮੁੱਟ ਵਾਰਦਾਤਾਂ ਉਸ ਵੇਲੇ ਵੀ ਹੁੰਦੀਆਂ ਸੀ, ਪਰ ਹੁਣ ਤਾਂ ਹੱਦ ਹੀ ਹੋ ਗਈ ਹੈ। ਹੁਣ ਜੋ ਹਾਲਾਤ ਪੰਜਾਬ ਦੇ ਬਣ ਚੁੱਕੇ ਨੇ ਇਹ ਤਰਸਯੋਗ ਨੇ, ਰੋਣਾ ਆਂਦਾ। ਪੰਜਾਬ ਹੁਣ ਰਹਿਣ ਜੋਗਾ ਨਹੀਂ ਬਚਿਆ। ਇਸ ਤਰੀਕੇ ਦੇ ਲੋਕ ਬਿਆਨਬਾਜ਼ੀ ਕਰ ਰਹੇ ਨੇ ਔਰ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਨੇ ਕਿ ਕੁਝ ਵੀ ਕਰੋ, ਇਹ ਜੋ ਪੰਜਾਬ ਦੇ ਹਾਲਾਤ ਬਦ ਤੋਂ ਬੱਤਰ ਹੋ ਚੁੱਕੇ ਨੇ ਇਹਨਾਂ ਨੂੰ ਸੁਧਾਰ ਲਓ। ਚੋਣਾਂ ਦੇ ਵਿੱਚ ਵੀ ਇੱਕ ਸਾਲ ਦਾ ਹੀ ਵਕਫਾ ਹੈ, ਨਹੀਂ ਤਾਂ ਕੁਰਸੀ ਜਿਸ ਦਾ ਆਨੰਦ ਮਾਣੀ ਜਾ ਰਿਹਾ ਇਹ ਕਦੋਂ ਹੇਠਾਂ ਤੋਂ ਖਿਸਕ ਗਈ ਪਤਾ ਵੀ ਨਹੀਂ ਚੱਲਣਾ।
ਇਹ ਸਰਕਾਰ ਦੀ ਸਾਰਿਆਂ ਨਾਲੋਂ ਨਾਕਾਮੀ ਵੱਡੀ ਇਹ ਬਣ ਗਈ ਹੈ ਕਿ ਜਿਹੜੇ ਬੰਦੇ ਰਿਟਾਇਰ ਹੋ ਰਹੇ ਉਹਨਾਂ ਦੇ ਅੱਗੇ ਬੰਦੇ ਆ ਹੀ ਨਹੀਂ ਰਹੇ। ਬੰਦੇ ਨਾ ਹੋਣ ਕਰਕੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੀ ਇਕੱਲਾ ਕੀ ਕਰੇਗਾ? ਜਿੰਨੀ ਦੇਰ ਉਹਨਾਂ ਕੋਲ ਮੁਲਾਜ਼ਮ ਹੀ ਨਹੀਂ ਹੋਣਗੇ, ਉਨੀ ਦੇਰ ਬੰਦਾ ਕੀ ਕਰੇਗਾ? ਇਹਦੇ 'ਚ ਨਾਕਾਮੀ ਜਿਹੜੀ ਹੈ ਨਾ, ਲਾਅ ਐਂਡ ਆਰਡਰ ਜਿਹੜਾ ਸਰਕਾਰ ਵੱਲੋਂ ਫੇਲ ਹੋ ਗਿਆ, ਕਿਉਂਕਿ ਜੇ ਸਰਕਾਰ ਚਾਹਵੇ ਇੱਕ ਮਿੰਟ ਵਾਸਤੇ ਸਰਕਾਰ ਸਭ ਕੁਝ ਕਰਾ ਸਕਦੀ ਹੈ।
ਤੇ jalandhar ਅ, jalandhar ਵੈਸਟ ਦੇ ਮੰਤਰੀ ਹੋਣ, jalandhar ਵੈਸਟ ਦੇ ਮੰਤਰੀ ਹੋਣ ਤਾਂ ਵੀ ਇਹੋ ਜਿਹੇ ਹਾਲਾਤ ਹੋਣੇ jalandhar ਵੈਸਟ ਦੇ।
ਮੈਂ ਮੈਂ ਉਸੇ ਗੱਲ ਤੇ ਤਾਂ ਕਹਿ ਰਿਹਾ ਜੀ, ਅੱਗੇ ਵੀ ਅੱਜ ਤੱਕ ਦੇਖੋ ਇੰਨੀਆਂ ਸਰਕਾਰਾਂ ਆਈਆਂ, ਅਕਾਲੀ ਦਲ ਬੀਜੇਪੀ ਵੀ ਆਈ ਹੈ, ਅਕਾਲੀ ਦਲ ਬੀਜੇਪੀ ਸਰਕਾਰ ਵੀ ਆਈ ਹੈ, ਕਾਂਗਰਸ ਸਰਕਾਰ ਵੀ ਰਹੀ ਹੈ, ਕਦੀ ਇਦਾਂ ਦਾ ਕਦੀ ਇਦਾਂ ਦਾ ਕਦੀ ਕੰਮ ਨਹੀਂ ਹੋਇਆ।